ਮੋਮਬੱਤੀ ਨੂੰ ਵੀ ਅਖੀਰ ਵਿੱਚ ਹੀ ਪਤਾ ਚੱਲਦਾ ਹੈ ਕਿ ਉਸ ਨੂੰ ਉਸ ਧਾਗੇ ਨੇ ਹੀ ਖਤਮ ਕੀਤਾ ਹੈ ਜਿਸ ਨੂੰ ਉਹ ਆਪਣੇ ਸੀਨੇ ਵਿੱਚ ਲੁਕਾ ਕੇ ਰੱਖਦੀ ਸੀ। ਜਿਹੜੇ ਚਲਾਕ ਬਣ ਕੇ ਦੂਸਰਿਆਂ ਦੇ ਦਿਲ ਦੇ ਜਜ਼ਬਾਤਾਂ ਨਾਲ ਖੇਡਦੇ ਨੇ, ਯਕੀਨ ਕਰਿਓ ਇੱਕ ਦਿਨ ਉਹ ਖੁਦ ਇੱਕ ਖਿਡੌਣਾ ਬਣ ਕੇ ਰਹਿ ਜਾਂਦੇ ਨੇ। ਜਿਵੇਂ-ਜਿਵੇਂ ਉਮਰ ਵੱਧਦੀ ਹੈ, ਸਾਨੂੰ ਇਹ ਅਹਿਸਾਸ ਹੋਣ ਲੱਗਦਾ ਹੈ ਕਿ ਅਸੀਂ ਫਾਲਤੂ ਵਿੱਚ ਹੀ ਉਹਨਾਂ ਲੋਕਾਂ ਨੂੰ ਮਹੱਤਵ ਦਿੱਤਾ ਜਿਨ੍ਹਾਂ ਦਾ ਸਾਡੀ ਜ਼ਿੰਦਗੀ ਵਿੱਚ ਕੋਈ ਯੋਗਦਾਨ ਨਹੀਂ ਸੀ। ਪੰਜ ਚੀਜ਼ਾਂ ਹੁਣੇ ਹੀ ਛੱਡ ਦਿਓ। ਸਭ ਨੂੰ ਖੁਸ਼ ਰੱਖਣਾ, ਦੂਸਰਿਆਂ ਤੋਂ ਜ਼ਿਆਦਾ ਉਮੀਦਾਂ ਕਰਨਾ, ਜ਼ਿੰਦਗੀ ਦੇ ਅਤੀਤ ਵਿੱਚ ਜਿਉਣਾ, ਆਪਣੇ ਆਪ ਨੂੰ ਕਿਸੇ ਹੋਰ ਤੋਂ ਘੱਟ ਸਮਝਣਾ ਤੇ ਬਹੁਤ ਜ਼ਿਆਦਾ ਸੋਚਣਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਕਿਸੇ ਦੇ ਸਾਹਮਣੇ ਗਿੜਗੜਾਉਣ ਨਾਲ ਨਾ ਤਾਂ ਇੱਜ਼ਤ ਮਿਲਦੀ ਹੈ ਤੇ ਨਾ ਹੀ ਮੁਹੱਬਤ। ਇਸ ਲਈ ਆਪਣੇ ਆਤਮ ਸਨਮਾਨ ਨੂੰ ਜ਼ਿੰਦਾ ਰੱਖੋ। ਜੇਕਰ ਕੋਈ ਕਿਸਮਤ ਵਿੱਚ ਹੋਵੇਗਾ ਤਾਂ ਖੁਦ ਆ ਕੇ ਤੁਹਾਨੂੰ ਮਿਲੇਗਾ। ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਬੋਲੇ ਹੋ ਜਾਓ, ਕਿਉਂਕਿ ਜ਼ਿਆਦਾਤਰ ਲੋਕਾਂ ਦੀਆਂ ਗੱਲਾਂ ਸਾਡੇ ਮਨੋਬਲ ਨੂੰ ਸੁੱਟਣ ਵਾਲੀਆਂ ਹੀ ਹੁੰਦੀਆਂ ਨੇ। ਕਦੇ ਹਾਰ ਨਾ ਮੰਨਣ ਦੀ ਆਦਤ ਹੀ ਇੱਕ ਦਿਨ ਜਿੱਤਣ ਦੀ ਆਦਤ ਬਣ ਜਾਂਦੀ ਹੈ। ਇਨਸਾਨ ਨੂੰ ਆਪਣੀ ਔਕਾਤ ਦਾ ਉਸ ਸਮੇਂ ਪਤਾ ਚੱਲਦਾ ਹੈ ਜਦੋਂ ਉਸ ਨੂੰ ਉੱਥੋਂ ਠੋਕਰ ਮਿਲਦੀ ਹੈ ਜਿੱਥੇ ਉਸ ਨੂੰ ਸਭ ਤੋਂ ਜ਼ਿਆਦਾ ਭਰੋਸਾ ਸੀ। ਜੇਕਰ ਦੂਰੀਆਂ ਨਾਲ ਫਰਕ ਨਾ ਪਵੇ ਤਾਂ ਸਮਝ ਲੈਣਾ ਕਿ ਬਹੁਤ ਨਜ਼ਦੀਕ ਹੋ ਤੁਸੀਂ। ਇਕੱਲੇ ਚੱਲਣ ਵਾਲੇ ਘਮੰਡੀ ਨਹੀਂ ਹੁੰਦੇ, ਅਸਲ ਵਿੱਚ ਉਹ ਹਰ ਕੰਮ ਲਈ ਇਕੱਲੇ ਹੀ ਕਾਫੀ ਹੁੰਦੇ ਨੇ। ਕਿਉਂ ਨਾ ਬੇਫਿਕਰ ਹੋ ਕੇ ਰਿਹਾ ਜਾਵੇ, ਹੁਣ ਬਚਿਆ ਹੀ ਕੌਣ ਹੈ ਜਿਸ ਤੋਂ ਧੋਖਾ ਖਾਈਏ। ਕਿਸੇ ਨੂੰ ਚਾਹਣਾ ਬਹੁਤ ਆਸਾਨ ਹੁੰਦਾ ਹੈ, ਪਰ ਕਿਸੇ ਨੂੰ ਚਾਹੁੰਦੇ ਰਹਿਣਾ ਬੜਾ ਮੁਸ਼ਕਲ ਹੁੰਦਾ ਹੈ। ਜ਼ਿੰਦਗੀ ਵਿੱਚ ਸਫਲ ਹੋਣ ਲਈ ਗੱਲਾਂ ਨਾਲ ਨਹੀਂ ਬਲਕਿ ਰਾਤਾਂ ਨਾਲ ਲੜਨਾ ਪੈਂਦਾ ਹੈ। ਅਜੀਬ ਦੁਨੀਆ ਹੈ, ਇੱਥੇ ਹਰ ਇਨਸਾਨ ਖੁਸ਼ ਰਹਿਣ ਦੇ ਲਈ ਪਰੇਸ਼ਾਨ ਰਹਿੰਦਾ ਹੈ।
ਬਸ ਨਿਭਾਉਣ ਦੀ ਇੱਛਾ ਹੋਣੀ ਚਾਹੀਦੀ ਹੈ। ਰਿਸ਼ਤੇ ਦਾ ਕੋਈ ਨਾਮ ਹੋਵੇ ਜਾਂ ਨਾ ਹੋਵੇ, ਪਰ ਖੂਬਸੂਰਤੀ ਬਣੀ ਰਹਿੰਦੀ ਹੈ। ਮੈਂ ਮਤਲਬੀ ਨਹੀਂ ਆ ਜੋ ਨਾਲ ਰਹਿਣ ਵਾਲੇ ਨੂੰ ਧੋਖਾ ਦੇਵਾਂ। ਬਸ ਮੈਨੂੰ ਸਮਝਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸੁਣਨ ਵਾਲੇ ਤਾਂ ਬਹੁਤ ਮਿਲ ਜਾਣਗੇ, ਪਰ ਸਮਝਣ ਵਾਲਾ ਕੋਈ ਨਹੀਂ ਮਿਲਦਾ। ਜ਼ਿੰਦਗੀ ਜਿਉਣ ਲਈ ਮਿਲੀ ਸੀ ਤੇ ਅਸੀਂ ਤੈਨੂੰ ਸੋਚਣ ਵਿੱਚ ਗੁਜ਼ਾਰ ਦਿੱਤੀ। ਕੁਝ ਲੋਕ ਮੈਨੂੰ ਗਲਤ ਸਮਝਦੇ ਨੇ, ਪਰ ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨਾਲ ਚੰਗਾ ਬਣਨ ਦੇ ਲਈ ਮੈਂ ਆਪਣਾ ਬਹੁਤ ਕੁਝ ਗੁਆ ਦਿੱਤਾ। ਜੇਕਰ ਜ਼ਿੰਦਗੀ ਨੇ ਦਰਦ ਦੇਣ ਦੀ ਜ਼ਿੱਦ ਠਾਣੀ ਹੈ, ਤਾਂ ਫਿਰ ਤੁਸੀਂ ਹਾਰ ਨਾ ਮੰਨਣ ਦੀ ਜ਼ਿੱਦ ਠਾਣ ਲਵੋ। ਜੇਕਰ ਡਰ ਨੂੰ ਖਤਮ ਨਾ ਕੀਤਾ, ਤਾਂ ਉਹ ਤੁਹਾਡੇ ਮਾਨਸਿਕ ਬਲ ਨੂੰ ਖਤਮ ਕਰਕੇ ਰੱਖ ਦੇਵੇਗਾ। ਇਹ ਜ਼ਿੰਦਗੀ ਹੈ ਜਨਾਬ। ਕਿਸੇ ਦੇ ਘਰ ਅੱਜ ਨਵੀਂ ਕਾਰ ਆਈ ਹੋਵੇਗੀ ਤੇ ਕਿਸੇ ਦੇ ਘਰ ਮਾਂ ਦੀ ਦਵਾਈ ਉਧਾਰ ਆਈ ਹੋਵੇਗੀ। ਲੋਕ ਨਜ਼ਦੀਕ ਬਹੁਤ ਨੇ, ਪਰ ਕੁਝ ਦੂਰੀਆਂ ਦੇ ਨਾਲ। ਲੋਕ ਨਾਲ ਜੀ ਤਾਂ ਰਹੇ ਨੇ, ਪਰ ਮਜਬੂਰੀਆਂ ਦੇ ਨਾਲ। ਬਿਖਰ ਕੇ ਰਹਿ ਗਿਆ ਵਜੂਦ ਮੇਰਾ। ਮੈਂ ਤਾਂ ਸੋਚਿਆ ਸੀ ਕਿ ਇਸ਼ਕ ਸਵਾਰ ਦੇਵੇਗਾ ਮੈਨੂੰ। ਜੋ ਇਨਸਾਨ ਆਪਣਾ ਰਿਸ਼ਤਾ ਬਚਾਉਣ ਦੇ ਲਈ ਆਪਣੇ ਹੱਥ ਤੱਕ ਜੋੜ ਦੇਵੇ, ਉਸ ਦੀ ਮੁਹੱਬਤ ਕਦੇ ਝੂਠੀ ਹੋ ਹੀ ਨਹੀਂ ਸਕਦੀ। ਸਫਲਤਾ ਤੁਹਾਡੇ ਤੋਂ ਪੰਜ ਚੀਜ਼ਾਂ ਮੰਗਦੀ ਹੈ: ਮਿਹਨਤ, ਬਲੀਦਾਨ, ਸੰਘਰਸ਼, ਸਬਰ ਤੇ ਖੁਦ ਤੇ ਵਿਸ਼ਵਾਸ। ਅੱਜ ਜੀ ਜਾਨ ਲਗਾ ਕੇ ਮਿਹਨਤ ਕਰ ਲਵੋ, ਤਾਂ ਕਿ ਕੱਲ੍ਹ ਤੁਹਾਨੂੰ ਇਹ ਨਾ ਬੋਲਣਾ ਪਵੇ ਕਿ ਕਾਸ਼ ਮੈਂ ਥੋੜ੍ਹੀ ਹੋਰ ਮਿਹਨਤ ਕਰ ਲੈਂਦਾ। ਹਕੀਕਤ ਸਮਝ ਤਾਂ ਲਈ ਹੈ ਤੇਰੀ ਦੁਨੀਆ ਦੀ ਐ ਖੁਦਾ, ਪਰ ਫਿਰ ਵੀ ਆਪਣੇ ਦਿਲ ਨੂੰ ਭਰਮਾ ਰਹੇ ਹਾਂ। ਸੁਪਨੇ ਤਾਂ ਕੁਝ ਹੋਰ ਹੀ ਵੇਖੇ ਸੀ, ਪਰ ਜ਼ਿੰਦਗੀ ਨੇ ਕੁਝ ਹੋਰ ਹੀ ਦਿਖਾ ਦਿੱਤਾ। ਤੋਹਫ਼ੇ ਵਿੱਚ ਮੈਨੂੰ ਸਿਰਫ ਵਕਤ ਹੀ ਪਸੰਦ ਹੈ, ਤੇ ਇੰਨਾ ਮਹਿੰਗਾ ਤੋਹਫ਼ਾ ਭਲਾ ਅੱਜ ਕੱਲ੍ਹ ਕੌਣ ਦਿੰਦਾ ਹੈ? ਭਰੋਸਾ ਕੋਈ ਇੱਕ ਤੋੜਦਾ ਹੈ ਤੇ ਨਫ਼ਰਤ ਸਾਰਿਆਂ ਨਾਲ ਹੋਣ ਲੱਗਦੀ ਹੈ।
ਕੁਝ ਲੋਕ ਇੰਨੀ ਜ਼ਹਿਰੀਲੀ ਪ੍ਰਜਾਤੀ ਦੇ ਹੁੰਦੇ ਨੇ ਜਿਨ੍ਹਾਂ ਦੇ ਬੋਲਣ ਤੋਂ ਪਹਿਲਾਂ ਹੀ ਸਾਨੂੰ ਪਤਾ ਚੱਲ ਜਾਂਦਾ ਕਿ ਉਹ ਜ਼ਹਿਰ ਹੀ ਉਗਲਣਗੇ। ਹੌਸਲਾ ਹੋਣਾ ਚਾਹੀਦਾ ਹੈ, ਬਸ ਜ਼ਿੰਦਗੀ ਤਾਂ ਕਿਤੋਂ ਵੀ ਸ਼ੁਰੂ ਕੀਤੀ ਜਾ ਸਕਦੀ ਹੈ। ਸਿੱਧੇ ਸਾਦੇ ਇਨਸਾਨ ਨੂੰ ਕਦੇ ਵੀ ਧੋਖਾ ਨਾ ਦਿਓ, ਕਿਉਂਕਿ ਸਿੱਧੇ ਇਨਸਾਨ ਨਾਲ ਧੋਖੇ ਦਾ ਜਵਾਬ ਪਰਮਾਤਮਾ ਟੇਢੇ ਤਰੀਕੇ ਨਾਲ ਦਿੰਦਾ ਹੈ। ਅੱਜ ਜੋ ਦਰਦ ਤੁਹਾਨੂੰ ਮਿਲ ਰਹੇ ਨੇ, ਇੱਕ ਦਿਨ ਇਹ ਦਰਦ ਤੁਹਾਨੂੰ ਹਰ ਦਰਦ ਸਹਿਣਾ ਸਿਖਾ ਦੇਣਗੇ। ਕਲਾ ਤਾਂ ਜ਼ਿਆਦਾਤਰ ਲੋਕਾਂ ਵਿੱਚ ਹੁੰਦੀ ਹੈ, ਪਰ ਹਿੰਮਤ ਬਹੁਤ ਘੱਟ ਲੋਕਾਂ ਵਿੱਚ ਹੁੰਦੀ ਹੈ ਤੇ ਜ਼ਿੰਦਗੀ ਵਿੱਚ ਉਹੀ ਲੋਕ ਅੱਗੇ ਵਧਦੇ ਨੇ ਜਿਨ੍ਹਾਂ ਵਿੱਚ ਹਿੰਮਤ ਹੁੰਦੀ ਹੈ। ਤੁਹਾਡਾ ਮਨ ਤੁਹਾਡਾ ਔਜ਼ਾਰ ਹੈ, ਇਸ ਦੇ ਮਾਲਕ ਬਣਨਾ ਸਿੱਖੋ, ਗੁਲਾਮ ਨਹੀਂ। ਤੁਸੀਂ ਆਪਣੇ ਰਾਜ ਕਿਸੇ ਨੂੰ ਨਾ ਦੱਸੋ, ਕਿਉਂਕਿ ਜੇਕਰ ਤੁਸੀਂ ਆਪਣੇ ਰਾਜ ਖੁਦ ਨਹੀਂ ਲੁਕਾ ਸਕਦੇ ਤਾਂ ਤੁਸੀਂ ਦੂਸਰਿਆਂ ਤੋਂ ਕਿਵੇਂ ਉਮੀਦ ਕਰਦੇ ਹੋ ਕਿ ਦੂਸਰਾ ਤੁਹਾਡੇ ਰਾਜ ਲੁਕਾਵੇਗਾ? ਜੇਕਰ ਜ਼ਿੰਦਗੀ ਵਿੱਚ ਕੁਝ ਨਵਾਂ ਪਾਉਣਾ ਚਾਹੁੰਦੇ ਹੋ ਤਾਂ ਕੁਝ ਪੁਰਾਣਾ ਛੱਡਣਾ ਹੀ ਪਵੇਗਾ। ਮਾਂ ਤੇ ਰੁੱਖ, ਇਹਨਾਂ ਦੋਨਾਂ ਦੀ ਬੁੱਕਲ ਵਿੱਚ ਛਾਂ ਹੈ, ਸੋ ਕਿਰਪਾ ਕਰਕੇ ਇਹਨਾਂ ਦਾ ਸਤਿਕਾਰ ਕਰਿਆ ਕਰੋ। ਖਤਰਨਾਕ ਲੋਕ ਪਹਿਲਾਂ ਆਪਣਾਪਨ ਦਿਖਾਉਂਦੇ ਨੇ, ਫਿਰ ਜਦੋਂ ਅਸੀਂ ਉਹਨਾਂ ਉੱਪਰ ਹੱਦ ਤੋਂ ਜ਼ਿਆਦਾ ਭਰੋਸਾ ਕਰ ਲੈਂਦੇ ਹਾਂ ਤਾਂ ਫਿਰ ਉਹ ਆਪਣੀ ਔਕਾਤ ਦਿਖਾ ਦਿੰਦੇ ਨੇ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।